ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੈਲਸ ਜਿਸ ਦੇ ਵਿੱਚ ਕਿ ਵਿਆਹ ਰੱਖਿਆ ਹੋਇਆ ਸੀ ਤੇ ਬਰਾਤ ਦੇ ਆਉਣ ਤੋਂ ਕੁਝ ਸਮਾਂ ਪਹਿਲਾਂ ਇੰਨੀ ਕੁ ਜ਼ਿਆਦਾ ਤੇਜ਼ ਹਨੇਰੀ ਅਤੇ ਤੂਫਾਨ ਆਇਆ ਕਿ ਸਭ ਕੁਝ ਢਹਿ ਢੇਰੀ ਹੋ ਗਿਆ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪਰਿਵਾਰ ਵੱਲੋਂ ਲੱਖਾਂ ਰੁਪਏ ਖਰਚ ਕਰਕੇ ਮੈਰਿਜ ਪੈਲਸ ਦੇ ਗਰਾਊਂਡ ਵਿੱਚ ਇੱਕ ਪੰਡਾਲ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ ਖਾਣ ਪੀਣ ਵਾਲੀਆਂ ਸਟਾਲਾਂ, ਡੀਜੇ ਅਤੇ ਸਾਰੇ ਪ੍ਰਬੰਧ ਕੀਤੇ ਪਏ ਸਨ। ਅਤੇ ਬਰਾਤੀਆਂ ਦੇ ਆਉਣ ਤੋਂ ਕੁਝ ਸਮਾਂ ਪਹਿਲਾਂ ਇੰਨੀ ਕੁ ਜ਼ਿਆਦਾ ਤੇਜ਼ ਹਨੇਰੀ ਅਤੇ ਤੂਫਾਨ ਆਇਆ ਕਿ ਮਿੰਟ 'ਚ ਹੀ ਸਾਰਾ ਟੈਂਟ ਢਹਿ ਢੇਰੀ ਕਰ ਦਿੱਤਾ। ਖਾਣ ਪੀਣ ਵਾਲੀਆਂ ਸਟਾਲਾਂ ਵੀ ਡਿੱਗ ਗਈਆਂ ਅਤੇ ਡੀਜੇ ਅਤੇ ਹੋਰ ਲਾਈਟਾਂ ਵੀ ਪੱਟੀਆਂ ਗਈਆਂ। ਕੁੜੀ ਵਾਲਿਆਂ ਨੇ ਭੱਜ ਭੱਜ ਕੇ ਆਪਣੀ ਜਾਨ ਬਚਾਈ। ਕੁਦਰਤ ਨੇ ਮਿੰਟ 'ਚ ਹੀ ਲੱਖਾਂ ਰੁਪਏ ਢਹਿ ਢੇਰੀ ਕਰ ਦਿੱਤਾ। ਤੇ ਜਦੋਂ ਬਰਾਤੀ ਆਏ ਤਾਂ ਉਹ ਵੀ ਕੁਦਰਤ ਦਾ ਕਹਿਰ ਦੇਖ ਕੇ ਹੈਰਾਨ ਰਹਿ ਗਏ। ਸ਼ਾਇਦ ਕੁਦਰਤ ਨੂੰ ਵੀ ਲੋਕਾਂ ਦਾ ਫਜ਼ੂਲ ਖਰਚਾ ਕਰਨਾ ਪਸੰਦ ਨਹੀਂ, ਇਸੇ ਲਈ ਕੁਦਰਤ ਤੋਂ ਹਮੇਸ਼ਾ ਡਰ ਕੇ ਰਹਿਣਾ ਚਾਹੀਦਾ ਹੈ। ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੇ ਕਰੋ। ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।